ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਅਨਾਮਿਕਾ ਜੀ ਔਰ ਪਵਨ ਕੁਮਾਰ ਜੀ, ਤੁਸੀਂ ਮੇਰੇ ਕੋਲ ਆਏ ਸੀਗੇ ਕੋਈ ਦੇਰ ਪਹਿਲਾਂ ਤੇ ਅੱਜ ਸੈਕੰਡ ਸੈਸ਼ਨ ਲਈ ਆਏ ਹੋ। ਪਹਿਲਾ ਸੈਸ਼ਨ ਲਾ ਕੇ ਗਏ ਹੋ 3-4 ਦਿਨ ਪਹਿਲਾਂ, ਤੇ ਕੀ ਪ੍ਰੋਬਲਮ ਲੈ ਕੇ ਆਏ ਸੀ ਤੇ ਕੀ ਐਕਸਪੀਰੀਅੰਸ ਰਿਹਾ ਤੁਹਾਡਾ, ਤੁਸੀਂ ਸ਼ੇਅਰ ਕਰੋਗੇ?
ਹਾਂਜੀ ਸਰ, ਐਕਚੁਅਲੀ ਦੇਖੋ, ਮੇਰੇ ਸਿਰ 'ਚ ਨਾ ਮਤਲਬ ਕਾਫੀ ਟਾਈਮ ਤੋਂ ਪੇਨ ਦੀ ਪ੍ਰੋਬਲਮ ਸੀਗੀ, ਮਾਈਗ੍ਰੇਨ ਦੀ, ਤੇ ਪੇਨ ਵੀ ਇੰਨੀ ਸੀਗੀ ਕਿ ਮੈਨੂੰ ਵੋਮਟਿੰਗ ਸ਼ੁਰੂ ਹੋ ਜਾਂਦੀ ਸੀਗੀ। ਪੇਨ ਕਿਲਰ ਲੈ ਕੇ ਫਰਕ ਪੈ ਜਾਂਦਾ ਸੀ ਤੇ ਕਈ ਵਾਰੀ ਕਈ ਵਾਰ ਹੁੰਦਾ ਵੀ ਨਹੀਂ ਸੀਗਾ। ਤੇ ਉਸ ਦਿਨ ਮੇਰੀ ਹਾਲਤ ਇੰਨੀ ਖਰਾਬ ਸੀਗੀ ਕਿ ਮੇਰੀ ਵੋਮਟਿੰਗ ਵੀ ਨਹੀਂ ਬੰਦ ਹੋਈ, ਨਾ ਮੈਂ ਉੱਠ ਪਾਈ ਹਾਂ ਬਿਲਕੁਲ ਵੀ। ਤੇ ਮੇਰੇ ਹਸਬੈਂਡ ਨੇ ਮੈਨੂੰ ਸਰ ਬਾਰੇ ਵੀ ਦੱਸਿਆ ਵਾ, ਉਹਨਾਂ ਦੇ ਓਨਰ ਨੇ ਜਿਹੜੇ, ਉਹ ਲੈ ਕੇ ਆਏ ਨੇ ਇੱਥੇ, ਤੇ ਉਹਨਾਂ ਨੇ ਮੈਨੂੰ ਮਤਲਬ ਪ੍ਰੋਗਰਾਮਿੰਗ ਕੀਤੀ ਹੈ ਮਾਈਂਡ ਦੀ। ਉਹਦੇ ਬਾਅਦ 'ਚੋਂ ਮੇਰਾ ਜਿੱਦਾਂ ਮਾਈਂਡ ਦਾ ਪੇਨ ਵੀ ਬਿਲਕੁਲ ਗਾਇਬ ਹੈ, ਬੀਪੀ ਦੀ ਪ੍ਰੋਬਲਮ ਸੀਗੀ, ਉਹ ਵੀ ਮੇਰੀ ਕੰਟਰੋਲ 'ਚ ਹੈ, ਵੋਮਟਿੰਗ ਬਿਲਕੁਲ ਬੰਦ ਹੈ, ਤੇ ਸਰੀਰ ਵੀ ਮੇਰਾ ਕਾਫੀ ਹਲਕਾ ਮਹਿਸੂਸ ਕਰਦਾ ਵਾ। ਉਹਦੇ ਬਾਅਦ ਕਾਫੀ ਪ੍ਰੋਬਲਮਸ ਨੇ ਜਿਹੜੀ ਮੈਂ ਫੇਸ ਕਰ ਰਹੀ ਸੀਗੀ, ਉਹ ਹੁਣ ਮੈਨੂੰ ਐਟ ਪ੍ਰੈਜ਼ੈਂਟ ਨਹੀਂ ਹੈਗੀ ਸਰ।
ਸੋ ਪੇਨ ਕਿਲਰ ਵਗੈਰਾ ਲੈ ਰਹੇ ਸੀ ਤੁਸੀਂ?
ਹਾਂਜੀ।
ਕਾਫੀ ਕਿੰਨੇ ਚਿਰ ਤੋਂ ਪ੍ਰੋਬਲਮ ਸੀ ਇਹ ਮਾਈਗ੍ਰੇਨ ਦੀ ਤੁਹਾਨੂੰ?
ਸਰ, ਮਾਈਗ੍ਰੇਨ ਦੀ ਮੈਨੂੰ 1 ਈਅਰ ਤੋਂ ਅਬਵ ਹੋਈ ਆ ਸਰ। ਹਾਂਜੀ।
ਠੀਕ ਹੈ। ਤੇ ਪੇਨ ਕਿਲਰ ਜਦੋਂ ਤੁਸੀਂ ਜਿੱਦਣ ਆਏ ਸੀ ਮੇਰੇ ਕੋਲ, ਉਦੋਂ ਤੁਸੀਂ ਦੱਸਿਆ ਸੀ ਕਿ ਪੇਨ ਕਿਲਰ ਵਗੈਰਾ ਲੈ ਕੇ ਆਏ ਸੀ, ਲੇਕਿਨ ਉਹ ਕਾਫੀ ਜ਼ਿਆਦਾ
ਪੇਨ ਕਿਲਰ ਤੇ ਪੇਨ ਕਿਲਰ ਲੈਣ ਤੋਂ ਬਾਅਦ ਵੀ ਮੈਨੂੰ ਫਰਕ ਨਹੀਂ ਪਿਆ। ਮੈਂ ਡਾਕਟਰ ਕੋਲੇ ਵੀ ਗਈ ਸੀਗੀ, ਉਹ ਤੋਂ ਵੀ ਮੈਨੂੰ ਨਹੀਂ ਫਰਕ ਪਿਆ ਸਰ।
ਹਾਂ, ਤਾਂ ਉਹ ਦਰਦ ਦੇ ਵਿੱਚ ਹੀ ਆਏ ਸੀ ਮੇਰੇ ਕੋਲ ਤੁਸੀਂ।
ਦਰਦ ਦੇ ਵਿੱਚ ਹੀ ਆਈ ਸੀ।
ਹਾਂ, ਤੇ ਉਹ ਜਦੋਂ ਸੈਸ਼ਨ ਹੋਇਆ, ਉਸ ਤੋਂ ਬਾਅਦ ਉਹ ਦਰਦ ਬਿਲਕੁਲ ਜਾਂਦੀ ਰਹੀ?
ਖਤਮ ਸਰ।
ਔਰ ਉਸ ਤੋਂ ਬਾਅਦ ਹੁਣ ਤੱਕ?
ਹੁਣ ਤੱਕ ਨਹੀਂ ਹੈ ਸਰ, ਬਿਲਕੁਲ ਵੀ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਤੇ ਤੁਸੀਂ ਬੈਠਣ ਦੇ ਵਿੱਚ ਵੀ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਸੀ, ਤੁਸੀਂ ਕਹਿੰਦੇ ਪੈਰਾਂ ਭਾਰ ਬੈਠਣ ਦੇ ਵਿੱਚ ਪ੍ਰੋਬਲਮ ਆਉਂਦੀ ਸੀ, ਹੁਣ ਉਹ ਕਿਸ ਤਰ੍ਹਾਂ?
ਬੈਟਰ ਹੈ ਸਰ, ਪਹਿਲਾਂ ਤੋਂ ਬਹੁਤ।
ਪਹਿਲਾਂ ਤੋਂ ਬੈਟਰ ਹੈ। ਓਕੇ, ਵੈਰੀ ਗੁੱਡ, ਬਹੁਤ ਵਧੀਆ, ਗੁੱਡ। ਹਾਂਜੀ ਪਵਨ ਕੁਮਾਰ ਜੀ।
ਹਾਂਜੀ ਸਰ।
ਤੁਸੀਂ ਦੱਸੋ, ਤੁਹਾਡਾ ਕੀ ਐਕਸਪੀਰੀਅੰਸ ਰਿਹਾ, ਕੀ ਪ੍ਰੋਬਲਮ?
ਸਰ, ਮੈਨੂੰ ਕਾਫੀ ਟਾਈਮ ਸੇ ਨਾ ਸ਼ੂਗਰ ਦੀ ਪ੍ਰੋਬਲਮ ਆਉਂਦੀ ਸੀ। ਮੈਂ ਉਹਦਾ ਬਹੁਤ ਟ੍ਰੀਟਮੈਂਟ ਕਰਾਇਆ। ਰਾਤ ਨੂੰ ਵਾਸ਼ਰੂਮ बार बार जाना पड़ता था सर, जिसकी वजह से मेरी नींद जो डिस्टर्ब हो रही थी और मुझे दिन में भी टेंशन बनी रहती थी। फिर मैंने Pritpal sir Mind Healer, उनसे बात करी, उनसे डिस्कस किया, उन्होंने फिर मेरा जो है ये प्रॉब्लम हल कर दिया और उसके जो है वो कराने के बाद बहुत ही बढ़िया रिजल्ट मैं फेस कर रहा हूँ। रात को अब मुझे ज़्यादा नहीं तो एक या दो बार बाथरूम आता है, वॉशरूम, और नींद भी बहुत अच्छी आ रही है मुझे। कोई मतलब ऐसा शरीर हल्का हो गया अभी, जैसे कोई प्रॉब्लम थी ही नहीं।
ਮਾਈਂਡ ਕੈਸਾ ਹੋ ਗਿਆ? ਜੋ ਲੋਡ ਵੀ ਰਹਿੰਦਾ ਸੀ, ਮਨ 'ਚ ਪਰੇਸ਼ਾਨੀ ਵੀ ਰਹਿੰਦੀ ਸੀ, ਵੀ ਜਿਹਦੇ ਕਰਕੇ ਤੁਹਾਨੂੰ ਕੰਮ ਦੇ ਵਿੱਚ ਵੀ ਮਨ ਨਹੀਂ ਸੀ ਲੱਗਦਾ, ਉਹਨੂੰ ਕਿਸ ਤਰ੍ਹਾਂ?
ਹਾਂਜੀ, ਉਹ ਬਹੁਤ ਬਹੁਤ ਪ੍ਰੋਬਲਮ ਸੀ ਸਰ ਮੈਨੂੰ। ਮੈਂ ਮਿਸਿਜ ਨਾਲ ਕਈ ਵਾਰ ਡਿਸਕਸ ਕੀਤਾ, ਮਿਸਿਜ ਨੇ ਫੇਸ ਵੀ ਕਰਿਆ ਵੀ ਮੈਂ ਕੰਮ ਤੇ ਜਾਣ ਕੇ ਲਈ ਤਿਆਰ ਹੋ ਜਾਂਦਾ ਸੀ ਔਰ ਨਾਲ ਹੀ ਕਹਿੰਦਾ, ਬਸ ਮੈਂ ਨਹੀਂ ਜਾਣਾ ਅੱਜ ਬਸ। वो प्रॉब्लम भी मेरे को काफ़ी समय से हो रही थी।
ਹੁਣ ਕਿੱਦਾਂ ਮਹਿਸੂਸ ਕਰ ਰਹੇ ਹੋ?
मैंने ये मेरा सेशन अटेंड करा, उससे मेरे को बहुत ज़्यादा बढ़िया रिजल्ट मिले हैं। अब ऐसा मन नहीं कर रहा कि मैं बिल्कुल काम से नेगलेक्ट कर दूं या ना जाऊं बिल्कुल भी।
ਓਕੇ, ਬਹੁਤ ਵਧੀਆ, ਬਹੁਤ ਵਧੀਆ। ਮੁਬਾਰਕਬਾਦ ਜੀ ਤੁਹਾਨੂੰ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਲਈ, ਜਿਹਦੇ ਵਿੱਚ ਇਹ ਸਾਰਾ ਕੁਝ ਰਿਜ਼ਲਟ ਵਧੀਆ ਆਉਣਗੇ, ਸਾਰਾ ਕੁਝ ਹੋਊਗਾ। ਤਾਂ ਮੈਂ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ ਹੈਗਾ ਕਿ ਇਹ ਸਾਡੇ ਮਨ ਦੇ ਵਿੱਚ ਕੁਛ ਨਾ ਕੁਛ ਇਸ ਤਰ੍ਹਾਂ ਦੀ ਚੀਜ਼ਾਂ ਆ ਜਾਂਦੀਆਂ, ਸਾਡੇ ਸਬਕੌਂਸ਼ੀਅਸ ਮਾਈਂਡ ਦੇ ਅੰਦਰ ਚਲੇ ਜਾਂਦੀਆਂ ਤੇ ਆਟੋ ਮੋਡ ਤੇ ਲੱਗ ਜਾਂਦੀਆਂ, ਔਰ ਇਹ ਸਾਰੀਆਂ ਚੀਜ਼ਾਂ ਬਿਨਾਂ ਦਵਾਈ ਤੋਂ ਠੀਕ ਹੋਣਗੀਆਂ ਸੰਭਵ ਹੈਗੀਆਂ। ਬਹੁਤ ਸਾਰੀ ਮੈਡੀਸਨ ਲੋਕ ਖਾ ਰਹੇ ਆ, ਜਿਹੜੀ ਪ੍ਰੋਬਲਮ ਠੀਕ ਨਹੀਂ ਹੋ ਪਾ ਰਹੀ ਮੈਡੀਸਨ ਦੇ ਨਾਲ ਵੀ, that means ਕਿ ਸਿੰਪਲ ਆ ਕਿ ਸਾਡੇ ਮਾਈਂਡ ਤੋਂ ਸਾਡੀ ਬਾਡੀ ਵਿੱਚ ਆਈ ਹੋਈ ਆ, ਤੇ ਜਿਹੜੀ ਮਾਈਂਡ ਤੋਂ ਸਾਡੀ ਬਾਡੀ ਵਿੱਚ ਆਈ ਹੋਈ ਆ, ਤੇ ਮਾਈਂਡ ਵੀ ਜਦੋਂ ਸੈੱਟ ਕਰਦੇ ਆ ਤਾਂ ਉਹ ਮਾਈਂਡ ਤਾਂ ਸੈੱਟ ਹੁੰਦਾ ਹੀ ਹੁੰਦਾ, ਨਾਲ ਸਾਡੀ ਬਾਡੀ ਦੀਆਂ ਪ੍ਰੋਬਲਮਾਂ ਵੀ ਉਹ ਠੀਕ ਹੋ ਜਾਂਦੀਆਂ ਨੇ। Anxiety, depression, overthinking, fear, phobia, ਇਹ ਸਾਰੀਆਂ ਚੀਜ਼ਾਂ ਬਹੁਤ ਵਧੀਆ ਤਰੀਕੇ ਨਾਲ ਰਿਜ਼ੋਲਵ ਹੁੰਦੀਆਂ ਨੇ। ਜੋੜਾਂ 'ਚ ਦਰਦ, ਸਰਵਾਈਕਲ, ਹੋਰ ਬਹੁਤ ਸਾਰੀਆਂ ਸਾਡੇ ਸਰੀਰ ਦੀਆਂ ਪ੍ਰੋਬਲਮਾਂ ਜਿਹੜੀਆਂ ਉਹ ਠੀਕ ਹੁੰਦੀਆਂ ਨੇ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੂੰ ਵੀ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈਗੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਠੀਕ ਹੈ ਜੀ, ਮਿਹਰਬਾਨੀ ਤੁਹਾਡੀ, thank you, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।